ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ। ਤੇ ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਪੰਜਾਬੀ ਪਹਿਰਾਵੇ ਤੇ। ਤੇ ਹਜੇ ਤੇ ਸਾਡੇ ਜਿਹੜੀ ਵੀਡੀਓ ਆ ਰਹੀ ਹੈ ਜੀ ਸੂਟਾਂ ਵਾਲੀ ਆਪਣੀ, ਤੇ ਉਹ ਆ ਰਹੀ ਹੈ ਜੀ ਆਪਣੇ ਬਾਸੀ ਫੈਮਿਲੀ ਚੈਨਲ ਨਾਂ ਤੇ। ਤੇ ਆਪਣਾ ਨਿਊ ਚੈਨਲ ਹੈ ਜੀ punjabi pehrawa, ਤੇ ਪਲੀਜ਼ ਜਰੂਰ ਉੱਥੇ ਜਾ ਕੇ ਸਬਸਕ੍ਰਾਈਬ ਕਰੋ। ਕਾਫੀ ਮੇਰੀਆਂ ਭੈਣਾਂ ਨੂੰ ਕਹਿੰਦੇ ਨੇ ਕਿ ਸਾਨੂੰ ਚੈਨਲ ਦਾ ਪਤਾ ਨਹੀਂ ਲੱਗ ਰਿਹਾ, ਤੇ ਇਹਦਾ ਜਿਹੜਾ ਲਿੰਕ ਹੈ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ, ਤੇ ਉੱਥੇ ਜਾ ਕੇ ਤੁਸੀਂ ਸਾਨੂੰ ਸਬਸਕ੍ਰਾਈਬ ਕਰੋ। ਤੇ ਅੱਜ ਦੀ ਨਵੀਂ ਕਲੈਕਸ਼ਨ ਲੈ ਕੇ ਆਇਆ ਤੁਹਾਡੇ ਵਾਸਤੇ ਬਹੁਤ ਹੀ ਵਧੀਆ। ਤੇ ਉੱਪਰ ਦਿੱਤੇ WhatsApp ਤੇ ਤੁਸੀਂ ਮੈਨੂੰ ਮੈਸੇਜ ਕਰਕੇ ਕੋਈ ਵੀ ਸਵਾਲ ਹੈ ਤੁਹਾਡੇ ਤਾਂ ਤੁਸੀਂ ਮੇਰੇ ਕੋਲ ਪੁੱਛ ਸਕਦੇ ਹੋ। ਤੇ ਅੱਜ ਲੈ ਕੇ ਆਇਆ ਤੁਹਾਡੇ ਲਈ ਨਿਊ ਕਲੈਕਸ਼ਨ ਬਹੁਤ ਹੀ ਵਧੀਆ, ਤੇ ਮੈਂ ਉਹ ਸੂਟ ਖੁਦ ਵੇਅਰ ਕੀਤਾ ਹੋਇਆ ਜੀ ਬਰਬਰੀ ਦੇ ਉੱਪਰ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਟ੍ਰੈਂਡਿੰਗ ਦੇ ਵਿੱਚ ਇਹ ਚੱਲ ਰਿਹਾ ਜੀ, ਬਹੁਤ ਹੀ ਪਿਆਰਾ। ਤੇ ਮੈਂ ਬਰਬਰੀ ਦੇ ਵਿੱਚ ਹੀ ਵੇਅਰ ਕੀਤਾ ਹੋਇਆ, ਤੇ ਅੱਜ ਤੁਹਾਡੇ ਲਈ ਵੀ ਲੈ ਕੇ ਆਇਆ ਜੀ ਬਰਬਰੀ ਦਾ ਸਟੱਫ, ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣਾ। ਤੇ ਚਲੋ ਜੀ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਅਸੀਂ ਆਪਣੀ ਅੱਜ ਦੀ ਵੀਡੀਓ ਜਿਹੜੀ ਸ਼ੁਰੂ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਜਿਹੜੇ ਨਵੇਂ ਨੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ, ਤੇ ਵੀਡੀਓ ਪਲੀਜ਼ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਜਿਹੜੀ ਸਾਡੀ ਵੀਡੀਓ ਆਪਣੀਆਂ ਭੈਣਾਂ ਤੱਕ ਪਹੁੰਚ ਸਕੇ। ਅੱਜ ਵਾਲਾ ਜਿਹੜਾ ਫੈਬਰਿਕ ਰਹੇਗਾ ਜੀ, ਇਹ ਜੀ ਲਾਈਨਿੰਗ ਨਾਲ ਸੂਟ ਬਣਨਗੇ, ਕਿਉਂਕਿ ਕਾਫੀ ਮੇਰੀਆਂ ਭੈਣਾਂ ਦੇ ਕਮੈਂਟ ਹੁੰਦੇ ਨੇ ਜੀ, ਸਾਨੂੰ ਇਹ ਦੱਸਿਆ ਕਰੋ ਪਲੀਜ਼ ਕਿ ਜਿਹੜਾ ਆਪਾਂ ਸੂਟ ਲੈ ਰਹੇ ਹਾਂ ਕਿ ਉਹ ਲਾਈਨਿੰਗ ਨਾਲ ਬਣੇਗਾ ਕਿ ਬਿਨਾਂ ਲਾਈਨਿੰਗ ਤੋਂ ਬਣੇਗਾ। ਫੁੱਲ ਲਾਈਨਿੰਗ ਲੱਗੇਗੀ ਇਹ ਸੂਟ ਦੇ ਨੀਚੇ ਤੇ ਫੁੱਲ ਲਾਈਨਿੰਗ ਨਾਲ ਸੂਟ ਬਣੇਗਾ। ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਕਾਟਨ ਦੇ ਨੀਚੇ ਵੀ ਲਾਈਨਿੰਗ ਲੱਗਦੀ ਹੈ ਹਨਾ, ਹਰ ਇੱਕ ਸੂਟ ਦੇ ਥੱਲੇ ਲਾਈਨਿੰਗ ਲੱਗਦੀ ਹੈ। ਤੇ ਅੱਜ ਵਾਲੇ ਜਿਹੜੀ ਕਲੈਕਸ਼ਨ ਰਹੇਗੀ ਜੀ, ਸਾਰੇ ਸੂਟਾਂ ਦੇ ਨੀਚੇ ਲਾਈਨਿੰਗ ਲੱਗੇਗੀ। ਤੇ ਚਲੋ ਜੀ, ਅੱਜ ਦਾ ਆਪਣਾ ਫਸਟ ਸੂਟ ਦਿਖਾਣਾ ਤੁਹਾਨੂੰ ਸ਼ੁਰੂ ਕਰਦੇ ਹਾਂ। ਤੇ ਲਓ ਜੀ, ਫਸਟ ਕਲਰ ਦੇਖੋ, ਬੜਾ ਹੀ ਪਿਆਰਾ ਕਲਰ ਹੈ। ਤੇ ਸ਼ਰਟ ਰਹੇਗੀ ਜੀ ਬਰਬਰੀ ਦੀ, ਪ੍ਰਿੰਟਿੰਗ ਚੈੱਕ ਕਰੋ ਇਹਦੀ, ਬਹੁਤ ਹੀ ਪਿਆਰੀ ਹੈ ਤੇ ਕਲਰ ਕੰਬੀਨੇਸ਼ਨ ਬਹੁਤ ਹੀ ਸੋਹਣਾ ਹੈ। ਤੇ ਇਹ ਆ ਗਈ ਜੀ ਆਪਣੀ ਸ਼ਰਟ ਬਰਬਰੀ ਦੇ ਵਿੱਚ। ਆਪਣੇ ਕੋਲ ਜਿਹੜਾ ਫੈਬਰਿਕ ਆਇਆ ਸੀ ਜੀ, ਉਹ ਕਰੇਪ ਦੇ ਨਾਲ ਆਇਆ ਸੀ, ਜਿਹੜੀ ਬਾਟਮ ਸੀ ਉਹ ਕਰੇਪ ਦੀ ਸੀ। ਤੇ ਇਸ ਵਾਰ ਜਿਹੜਾ ਆਪਣੇ ਕੋਲ ਸਟਾਕ ਆਇਆ ਜੀ, ਇਹ ਸਿਲਕ ਦੀ ਬਾਟਮ ਦੇ ਨਾਲ ਆਇਆ। ਤੇ ਇਹ ਬਰਬਰੀ ਦੀ ਸ਼ਰਟ ਰਹੇਗੀ ਤੇ ਸਿਲਕ ਦੀ ਬਾਟਮ ਰਹੇਗੀ। ਕਲਰ ਚੈੱਕ ਕਰੋ ਤੁਸੀਂ, ਬਹੁਤ ਹੀ ਪਿਆਰਾ ਹੈ, ਬਹੁਤ ਹੀ ਸੋਹਣਾ, ਚੈੱਕ ਕਰ ਸਕਦੇ ਹੋ ਤੁਸੀਂ। ਤੇ ਇਹਦੇ ਨਾਲ ਜੋ ਦੁਪੱਟਾ ਰਹੇਗਾ, ਦੁਪੱਟਾ ਵੀ ਬਰਬਰੀ ਦਾ ਰਹੇਗਾ। ਤੇ ਦੁਪੱਟੇ ਆਪਣੇ ਤੁਹਾਨੂੰ ਪਤਾ ਕਿ ਬਹੁਤ ਹੀ ਕੰਫਰਟ ਤੇ ਖੁੱਲੇ ਡੁੱਲੇ ਹੁੰਦੇ ਨੇ। ਲਓ ਜੀ, ਚੈੱਕ ਕਰੋ ਦੁਪੱਟੇ ਦੀ ਡਿਜ਼ਾਈਨਿੰਗ ਚੈੱਕ ਕਰੋ, ਪ੍ਰਿੰਟਿੰਗ ਚੈੱਕ ਕਰੋ, ਬਹੁਤ ਹੀ ਸੋਹਣੀ ਹੈ। ਤੇ ਆਪਣਾ ਬਿਲਕੁਲ ਖੁੱਲਾ ਡੁੱਲਾ ਦੁਪੱਟਾ ਹੈ, ਬਹੁਤ ਹੀ ਪਿਆਰਾ ਹੈ। ਤੇ ਇਹਨੂੰ ਤੁਸੀਂ ਲੈਸ ਲਾ ਕੇ ਰੈਡੀ ਕਰਵਾ ਸਕਦੇ ਹੋ। ਬਾਰਡਰ ਤੇ ਦੇਖੋ ਜੀ ਫਲਾਵਰ ਬਣੇ ਹੋਏ ਨੇ, ਸੈਂਟਰ 'ਚ ਅਲੱਗ ਡਿਜ਼ਾਈਨ ਹੈ ਤੇ ਬਹੁਤ ਹੀ ਪਿਆਰਾ ਤੇ ਕਲਰ ਕੰਬੀਨੇਸ਼ਨ ਬਹੁਤ ਹੀ ਪਿਆਰਾ, ਦੇਖ ਸਕਦੇ ਹੋ ਤੁਸੀਂ। ਅਗਰ ਤੁਸੀਂ ਇਹਨੂੰ ਲੇਸ ਲਾ ਕੇ ਰੈਡੀ ਕਰਵਾਓਗੇ ਤੇ ਦੁਪੱਟੇ ਦੀ ਹੋਰ ਗ੍ਰੇਸ ਜ਼ਿਆਦਾ ਆਏਗੀ। ਤੇ ਸਾਡੇ ਕੋਲ ਜੀ ਸਟਿਚਿੰਗ ਵੀ ਅਵੇਲੇਬਲ ਹੈ, ਜੇ ਤੁਸੀਂ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ ਤੇ ਸਾਡੇ ਕੋਲ ਸਟਿਚ ਵੀ ਕਰਵਾ ਸਕਦੇ ਹੋ। ਤੇ ਇਹ ਹੈ ਜੀ ਆਪਣਾ ਫਸਟ ਕਲਰ। ਤੇ ਉੱਪਰ ਦਿੱਤੇ WhatsApp ਤੇ ਤੁਸੀਂ ਮੈਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ। ਤੇ ਜੋ ਤੁਹਾਨੂੰ ਪ੍ਰਾਈਸ ਉੱਪਰ ਸ਼ੋ ਹੋ ਰਹੇ ਨੇ, ਵਿਦ ਸ਼ਿਪਿੰਗ ਸ਼ੋ ਹੋ ਰਹੇ ਨੇ, ਤੇ ਉੱਪਰ ਦਿੱਤੇ WhatsApp ਤੇ ਤੁਸੀਂ ਮੈਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ ਤੇ ਸੂਟ ਬਾਈ ਕਰ ਸਕਦੇ ਹੋ। ਤੇ ਆ ਗਿਆ ਜੀ ਆਪਣਾ ਫਸਟ। ਤੇ ਫਟਾਫਟ ਸਕਰੀਨਸ਼ਾਟ ਲੈ ਕੇ ਪਲੀਜ਼ ਜਲਦੀ ਬਾਈ ਕਰ ਲਿਆ ਕਰੋ, ਫਿਰ ਆਪਣੇ ਕੋਲ ਸਟਾਕ ਖਤਮ ਹੋ ਜਾਂਦਾ ਤੇ ਫਿਰ ਮੇਰੀਆਂ ਭੈਣਾਂ ਕਾਫੀ ਰਹਿ ਜਾਂਦੀਆਂ ਨੇ। ਤੇ ਇਹ ਆ ਗਿਆ ਜੀ ਆਪਣਾ ਫਸਟ।
ਚਲੋ ਜੀ, ਸੈਕਿੰਡ ਕਲਰ ਆ ਗਿਆ ਮਹਿੰਦੀ ਕਲਰ, ਬਹੁਤ ਹੀ ਪਿਆਰਾ। ਪਹਿਲਾਂ ਵੀ ਇਹ ਕਾਫੀ ਟ੍ਰੈਂਡਿੰਗ ਦੇ ਵਿੱਚ ਰਿਹਾ ਕਲਰ। ਚਲੋ ਜੀ, ਚੈੱਕ ਕਰੋ, ਇਹਦੀ ਪ੍ਰਿੰਟਿੰਗ ਚੈੱਕ ਕਰੋ, ਬਹੁਤ ਹੀ ਪਿਆਰੀ ਹੈ। ਤੇ ਆ ਗਈ ਜੀ ਸ਼ਰਟ, ਬਰਬਰੀ ਦਾ ਸ਼ਰਟ ਰਹੇਗੀ, ਬਰਬਰੀ ਦੀ ਸ਼ਰਟ ਰਹੇਗੀ ਜੀ। ਪ੍ਰਿੰਟਿੰਗ ਚੈੱਕ ਕਰੋ, ਕਲਰ ਕੰਬੀਨੇਸ਼ਨ ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਤੇ ਉੱਪਰ ਜੋ ਤੁਹਾਨੂੰ ਸਕਰੀਨ ਦੇ ਉੱਪਰ ਪ੍ਰਾਈਸ ਸ਼ੋ ਹੋ ਰਹੇ ਨੇ ਜੀ, ਵਿਦ ਸ਼ਿਪਿੰਗ ਸ਼ੋ ਹੋ ਰਹੇ ਨੇ। ਤੇ ਉੱਪਰ ਦਿੱਤੇ WhatsApp ਤੇ ਤੁਸੀਂ ਮੈਨੂੰ ਮੈਸੇਜ ਕਰਕੇ ਸੂਟ ਬਾਏ ਕਰ ਸਕਦੇ ਹੋ। ਤੇ ਇਹਦੇ ਨਾਲ ਰਹੇਗੀ ਜੀ ਬਾਟਮ ਸਿਲਕ ਦੀ, ਬਹੁਤ ਹੀ ਪਿਆਰੀ ਹੈ, ਬਹੁਤ ਹੀ ਕਲਰ ਬਹੁਤ ਹੀ ਸੋਹਣਾ ਲੱਗ ਰਿਹਾ। ਤੇ ਆ ਗਿਆ ਜੀ ਆਪਣਾ ਦੁਪੱਟਾ, ਦੁਪੱਟਾ ਵੀ ਬਰਬਰੀ ਦਾ ਜੀ, ਤੇ ਦੁਪੱਟੇ ਆਪਣੇ ਖੁੱਲੇ ਡੁੱਲੇ ਰਹਿਣਗੇ ਜੀ। ਲਓ ਜੀ, ਚੈੱਕ ਕਰੋ, ਦੁਪੱਟੇ ਦੀ ਪ੍ਰਿੰਟਿੰਗ ਚੈੱਕ ਕਰੋ, ਡਿਜ਼ਾਈਨ ਚੈੱਕ ਕਰੋ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਲੱਗ ਰਿਹਾ ਤੇ ਬਹੁਤ ਹੀ ਖੁੱਲਾ ਡੁੱਲਾ ਦੁਪੱਟਾ। ਤੇ ਕਾਫੀ ਡਿਮਾਂਡ ਤੇ ਸੀ ਜੀ ਇਹ ਫੈਬਰਿਕ, ਤੇ ਕਾਫੀ ਭੈਣਾਂ ਕਹਿ ਰਹੀਆਂ ਸੀ ਬਰਬਰੀ ਦੇ ਉੱਪਰ ਲੈ ਕੇ ਆਇਓ, ਤੇ ਆਪਾਂ ਅੱਜ ਬਰਬਰੀ ਦਾ ਲੈ ਕੇ ਆਏ ਹਾਂ ਤੁਹਾਡੇ ਲਈ ਸਟੱਫ। ਚੈੱਕ ਕਰ ਸਕਦੇ ਹੋ ਤੇ ਸਕਰੀਨਸ਼ਾਟ ਲੈ ਕੇ ਜਲਦੀ ਤੋਂ ਜਲਦੀ ਮੈਨੂੰ WhatsApp ਕਰ ਦਿਓ। ਤੇ ਆ ਜੀ ਸੈਕਿੰਡ ਕਲਰ ਬਹੁਤ ਹੀ ਪਿਆਰਾ। ਅਗਰ ਫਿਰ ਵੀ ਤੁਹਾਨੂੰ ਤੁਸੀਂ ਕੁਝ ਮੇਰੇ ਕੋਲ ਪੁੱਛਣਾ ਚਾਹੁੰਦੇ ਤੇ ਉੱਪਰ ਦਿੱਤੇ WhatsApp ਤੇ ਮੇਰੇ ਕੋਲ ਪੁੱਛ ਸਕਦੇ ਹੋ। ਚਲੋ ਜੀ, ਨੈਕਸਟ ਕਲਰ ਆ ਗਿਆ। ਨੈਕਸਟ ਕਲਰ ਵੀ ਬਹੁਤ ਡਿਫਰੈਂਟ ਹੈ, ਬਹੁਤ ਪਿਆਰਾ ਲੱਗ ਰਿਹਾ ਕਲਰ, ਬਹੁਤ ਹੀ ਸੋਹਣਾ ਹੈ। ਚਲੋ ਜੀ, ਇਹ ਆ ਗਈ ਆਪਣੀ ਸ਼ਰਟ। ਤੇ ਅੱਜ ਵਾਲੇ ਸੂਟਾਂ ਦਾ ਫੈਬਰਿਕ ਸੇਮ ਰਹੇਗਾ ਜੀ। ਤੇ ਇਹ ਸ਼ਰਟ ਚੈੱਕ ਕਰ ਸਕਦੇ ਹੋ ਤੁਸੀਂ, ਇਹਦੀ ਪ੍ਰਿੰਟਿੰਗ ਡਿਜ਼ਾਈਨਿੰਗ ਬਹੁਤ ਹੀ ਸੋਹਣੀ ਹੈ, ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ ਹੈ, ਆਫ ਵਾਈਟ ਦੇ ਵਿੱਚ ਤੇ ਔਰੇਂਜ ਲਾਈਟ। ਤੇ ਆ ਗਈ ਜੀ ਇਹਦੀ ਬਾਟਮ, ਬਾਟਮ ਸਿਲਕ ਦੀ ਰਹੇਗੀ ਜੀ ਤੇ ਸ਼ਰਟ ਬਰਬਰੀ ਦੀ ਰਹੇਗੀ, ਦੁਪੱਟਾ ਵੀ ਬਰਬਰੀ ਦਾ ਰਹੇਗਾ। ਚਲੋ ਜੀ, ਦੁਪੱਟਾ ਚੈੱਕ ਕਰੋ ਜੀ, ਪ੍ਰਿੰਟਿੰਗ ਚੈੱਕ ਕਰੋ, ਬਹੁਤ ਹੀ ਪਿਆਰੇ ਨਾ ਸਾਡੇ ਦੁਪੱਟੇ ਜੀ ਖੁੱਲੇ ਡੁੱਲੇ ਹੁੰਦੇ ਨੇ। ਕਾਫੀ ਮੇਰੀਆਂ ਭੈਣਾਂ ਕਹਿੰਦੀਆਂ, ਜਿੰਨੇ ਆਪਾਂ ਨੇ ਸੂਟ ਸੇਲ ਕੀਤੇ ਨੇ ਸਾਰੇ ਕਹਿੰਦੇ ਦੁਪੱਟੇ ਤੁਹਾਡੇ ਬਹੁਤ ਬੈਸਟ ਹੁੰਦੇ ਨੇ। ਦੁਪੱਟੇ ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਕਿ ਸਾਡੇ ਜਿੰਨੇ ਦੁਪੱਟੇ ਆਉਣਗੇ ਬਹੁਤ ਹੀ ਖੁੱਲੇ ਡੁੱਲੇ ਤੇ ਕੰਫਰਟ ਆਉਣਗੇ। ਤੇ ਅਗਰ ਤੁਸੀਂ ਇਹਨੂੰ ਲੇਸ ਲਾ ਕੇ ਰੈਡੀ ਕਰਵਾਓਗੇ ਤੇ ਦੁਪੱਟੇ ਦੀ ਬਹੁਤ ਸੋਹਣੀ ਗ੍ਰੇਸ ਆਏਗੀ। ਤੇ ਆ ਗਿਆ ਜੀ ਆਪਣਾ ਨੈਕਸਟ ਕਲਰ, ਬਹੁਤ ਹੀ ਪਿਆਰਾ। ਫਟਾਫਟ ਸਕਰੀਨਸ਼ਾਟ ਲੈ ਕੇ ਉੱਪਰ ਦਿੱਤੇ WhatsApp ਤੇ ਤੁਸੀਂ ਮੇਰੇ ਕੋਲ ਸੂਟ ਬਾਏ ਕਰ ਸਕਦੇ ਹੋ। ਚਲੋ ਜੀ, ਨੈਕਸਟ ਕਲਰ ਆ ਗਿਆ। ਇਹ ਵੀ ਕਲਰ ਬਹੁਤ ਪਿਆਰਾ ਕਲਰ ਹੈ, ਪੈਰਟ ਕਲਰ ਹੈ। ਪ੍ਰਿੰਟਿੰਗ ਚੈੱਕ ਕਰੋ, ਪ੍ਰਿੰਟਿੰਗ ਬਹੁਤ ਹੀ ਪਿਆਰੀ ਹੈ। ਤੇ ਜਲਦੀ ਤੋਂ ਜਲਦੀ ਸੂਟ ਬਾਏ ਕਰ ਲਿਆ ਕਰੋ, ਜਲਦੀ ਤੋਂ ਜਲਦੀ ਮੈਸੇਜ ਕਰ ਦਿਆ ਕਰੋ, ਕਾਫੀ ਲੇਟ ਹੋ ਜਾਂਦਾ ਫਿਰ ਸੂਟ ਆਪਣੇ ਕੋਲ ਸੇਲ ਹੋ ਜਾਂਦੇ। ਲਓ ਜੀ, ਇਹ ਆ ਗਿਆ ਜੀ ਨੈਕਸਟ ਕਲਰ, ਕਲਰ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣਾ ਲੱਗ ਰਿਹਾ। ਤੇ ਲਓ ਜੀ, ਇਹ ਆ ਗਈ ਜੀ ਇਹਦੀ ਬਾਟਮ। ਬਾਟਮ ਰਹੇਗੀ ਜੀ ਸਿਲਕ ਦੇ ਉੱਪਰ, ਸੇਮ ਫੈਬਰਿਕ ਰਹੇਗਾ ਸਾਰੇ ਸੂਟਾਂ ਦਾ। ਤੇ ਆ ਗਿਆ ਜੀ ਇਹਦਾ ਦੁਪੱਟਾ। ਤੇ ਦੁਪੱਟੇ ਤੁਹਾਨੂੰ ਮੈਂ ਸਾਰ ਵੀਡੀਓ ਦੇ ਵਿੱਚ ਖੋਲ ਕੇ ਦਿਖਾਣੀ ਹੁੰਨੀ ਆ, ਕਿਉਂਕਿ ਮੇਰੀਆਂ ਭੈਣਾਂ ਨੂੰ ਕੋਈ ਵੀ ਡਾਊਟ ਨਾ ਰਹੇ ਕਿ ਦੁਪੱਟਾ ਛੋਟਾ ਸੀ ਜਾਂ ਕਿਵੇਂ ਸੀ। ਲਓ ਜੀ, ਦੁਪੱਟਾ ਚੈੱਕ ਕਰੋ ਤੁਸੀਂ, ਦੁਪੱਟਾ ਬਹੁਤ ਹੀ ਖੁੱਲ੍ਹਾ ਡੁੱਲਾ ਤੇ ਕੰਫਰਟ ਹੈ ਤੇ ਬਹੁਤ ਹੀ ਪਿਆਰਾ ਲੱਗ ਰਿਹਾ। ਕਲਰ ਬਹੁਤ ਹੀ ਪਿਆਰਾ, ਕਲਰ ਬਹੁਤ ਹੀ ਉੱਠ ਕੇ ਆਏਗਾ, ਬਹੁਤ ਹੀ ਸੋਹਣਾ ਲੱਗੇਗਾ। ਤੇ ਲਓ ਜੀ, ਇਹ ਹੈ ਆਪਣਾ ਨੈਕਸਟ ਕਲਰ। ਤੇ ਉੱਪਰ ਦਿੱਤੇ WhatsApp ਤੇ ਤੁਸੀਂ ਮੇਰੇ ਕੋਲ ਸੂਟ ਬਾਏ ਕਰ ਸਕਦੇ ਹੋ। ਤੇ ਉੱਪਰ ਤੁਹਾਨੂੰ ਪ੍ਰਾਈਸ ਸ਼ੋ ਹੋ ਰਹੇ ਨੇ ਜੀ, ਵਿਦ ਸ਼ਿਪਿੰਗ ਸ਼ੋ ਹੋ ਰਹੇ ਨੇ। ਚਲੋ ਜੀ, ਨੈਕਸਟ ਕਲਰ ਆ ਗਿਆ। ਨੈਕਸਟ ਕਲਰ ਵੀ ਬਹੁਤ ਹੀ ਪਿਆਰਾ ਹੈ, ਟਮਾਟਰੀ ਸ਼ੇਡ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਕਲਰ ਹੈ ਜੀ। ਤੇ ਆ ਗਈ ਜੀ ਆਪਣੀ ਸ਼ਰਟ। ਚਲੋ ਜੀ, ਸ਼ਰਟ ਦੀ ਪ੍ਰਿੰਟਿੰਗ ਔਰ ਚੈੱਕ ਕਰੋ, ਬਹੁਤ ਹੀ ਸੋਹਣੀ ਤੇ ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ ਹੈ। ਚੈੱਕ ਕਰ ਸਕਦੇ ਤੁਸੀਂ, ਬਹੁਤ ਹੀ ਪਿਆਰਾ ਲੱਗ ਰਿਹਾ ਤੇ ਬਰਬਰੀ ਦੇ ਵਿੱਚ ਰਹੇਗਾ। ਤੇ ਅੱਜ ਵਾਲੇ ਸੂਟ ਜਿਹੜੇ ਰਹਿਣਗੇ ਜੀ ਵਿਦ ਲਾਈਨਿੰਗ, ਤੇ ਅੱਜ ਵਾਲੇ ਸੂਟ ਸਾਰੇ ਲਾਈਨਿੰਗ ਨਾਲ ਬਣਨਗੇ ਜੀ, ਫੁੱਲ ਲਾਈਨਿੰਗ ਲੱਗੇਗੀ ਜੀ ਇਹਨਾਂ ਤੇ। ਤੇ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ, ਅੱਜ ਕੱਲ੍ਹ ਤਾਂ ਕਾਟਨ ਸਟੱਫ ਤੇ ਵੀ ਲਾਈਨਿੰਗ ਲੱਗ ਰਹੀ ਹੈ। ਚਲੋ ਜੀ, ਇਹ ਆ ਗਈ ਆਪਣੀ ਬਾਟਮ ਤੇ ਬਾਟਮ ਰਹੇਗੀ ਜੀ ਆਪਣੀ ਸਿਲਕ ਦੀ। ਤੇ ਆ ਗਿਆ ਜੀ ਇਹਦਾ ਦੁਪੱਟਾ। ਦੁਪੱਟਾ ਤੁਹਾਨੂੰ ਖੋਲ ਕੇ ਦਿਖਾਉਂਦੇ ਆ। ਚਲੋ ਜੀ, ਇਹ ਦੁਪੱਟਾ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਡਿਜ਼ਾਈਨ, ਬਹੁਤ ਪਿਆਰਾ ਬਣਿਆ ਹੋਇਆ, ਬਹੁਤ ਸੋਹਣਾ ਲੱਗ ਰਿਹਾ। ਕੋਰਨਰ ਤੇ ਆ ਗਿਆ ਫਲਾਵਰ ਤੇ ਸੈਂਟਰ 'ਚ ਨੇ ਤੇ ਇੱਕ ਇੱਧਰ ਵਾਲੇ ਕੋਰਨਰ 'ਚ। ਬਹੁਤ ਹੀ ਪਿਆਰਾ ਕਲਰ ਹੈ, ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ ਹੈ, ਚੈੱਕ ਕਰ ਸਕਦੇ ਤੁਸੀਂ, ਬਹੁਤ ਸੋਹਣਾ ਲੱਗ ਰਿਹਾ। ਫਟਾਫਟ ਸਕਰੀਨਸ਼ਾਟ ਲੈ ਕੇ WhatsApp ਕਰਕੇ ਸੂਟ ਬਾਏ ਕਰ ਸਕਦੇ ਹੋ ਤੁਸੀਂ। ਚਲੋ ਜੀ, ਨੈਕਸਟ ਕਲਰ ਆ ਗਿਆ। ਨੈਕਸਟ ਕਲਰ ਬਹੁਤ ਪਿਆਰਾ ਲਾਈਟ ਜਿਹਾ ਕਲਰ ਹੈ। ਤੇ ਆ ਗਈ ਜੀ ਆਪਣੀ ਸ਼ਰਟ। ਇਹਦੀ ਡਿਜ਼ਾਈਨਿੰਗ ਬਹੁਤ ਪਿਆਰੀ ਲੱਗ ਰਹੀ ਹੈ, ਬਹੁਤ ਹੀ ਸੋਹਣੀ ਲੱਗ ਰਹੀ ਹੈ। ਤੇ ਇਹ ਆ ਗਈ ਜੀ ਆਪਣੀ ਸ਼ਰਟ, ਚੈੱਕ ਕਰ ਸਕਦੇ ਹੋ ਤੁਸੀਂ। ਇਹ ਰਹੇਗੀ ਜੀ ਆਪਣੀ ਸ਼ਰਟ, ਬੜਾ ਪਿਆਰਾ ਡਿਜ਼ਾਈਨ ਆ, ਕਾਫੀ ਕਲਰ ਨੇ ਇਹਦੇ ਵਿੱਚ, ਬਹੁਤ ਪਿਆਰਾ ਲੱਗ ਰਿਹਾ। ਆਫ ਵਾਈਟ ਹੈ, ਆਫ ਵਾਈਟ ਦੇ ਵਿੱਚ ਫਲਾਵਰ ਦਿੱਤੇ ਹੋਏ ਨੇ ਕਾਫੀ ਕਲਰ ਦੇ। ਤੇ ਬਰਬਰੀ ਦੀ ਸ਼ਰਟ ਰਹੇਗੀ ਜੀ ਇਹਦੀ ਤੇ ਸਿਲਕ ਦੀ ਬਾਟਮ ਰਹੇਗੀ ਜੀ। ਤੇ ਨਾਲ ਆ ਗਿਆ ਜੀ ਆਪਣਾ ਬਰਬਰੀ ਦਾ ਦੁਪੱਟਾ।
ਅਗਰ ਤੁਸੀਂ ਸੂਟ ਸਾਡੇ ਕੋਲ ਸਟਿਚ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਤੇ ਲਓ ਜੀ, ਇਹ ਆ ਗਿਆ ਦੁਪੱਟਾ। ਦੁਪੱਟਾ ਦੇਖੋ, ਦੁਪੱਟੇ ਦੀ ਡਿਜ਼ਾਈਨਿੰਗ ਦੇਖੋ, ਬਹੁਤ ਹੀ ਪਿਆਰੀ ਹੈ। ਦੁਪੱਟੇ ਦੀ ਪ੍ਰਿੰਟਿੰਗ ਬਹੁਤ ਹੀ ਸੋਹਣੀ ਲੱਗ ਰਹੀ, ਬਹੁਤ ਹੀ ਕਲਰ ਕੰਬੀਨੇਸ਼ਨ ਬਹੁਤ ਪਿਆਰਾ ਲੱਗ ਰਿਹਾ। ਤੇ ਇਹ ਆ ਜੀ ਆਪਣਾ ਦੁਪੱਟਾ, ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਹੀ ਖੁੱਲਾ ਡੁੱਲਾ ਦੁਪੱਟਾ ਹੈ ਤੇ ਬੜਾ ਪਿਆਰਾ ਕਲਰ ਹੈ। ਤੇ ਲਓ ਜੀ, ਨੈਕਸਟ ਕਲਰ ਆ ਗਿਆ ਪਰਪਲ ਕਲਰ, ਬਹੁਤ ਹੀ ਸੋਹਣਾ ਲੱਗ ਰਿਹਾ ਕਲਰ। ਕਲਰ ਆਪਣੇ ਜਿਹੜੇ ਅੱਜ ਵਾਲੇ ਸੂਟਾਂ ਦੇ ਰਹਿਣਗੇ ਬਹੁਤ ਹੀ ਪਿਆਰੇ ਤੇ ਬਹੁਤ ਹੀ ਸੋਹਣੇ ਰਹਿਣਗੇ ਜੀ। ਤੇ ਹੈ ਜੀ ਆਪਣੀ ਸ਼ਰਟ, ਚੈੱਕ ਕਰੋ, ਇਹਦਾ ਪ੍ਰਿੰਟ ਹੀ ਚੈੱਕ ਕਰੋ, ਬਹੁਤ ਹੀ ਪਿਆਰਾ ਪ੍ਰਿੰਟਿੰਗ ਹੈ, ਬਹੁਤ ਹੀ ਸੋਹਣੀ ਹੈ। ਫਟਾਫਟ ਸਕਰੀਨਸ਼ਾਟ ਲੈ ਕੇ WhatsApp ਕਰਕੇ ਸੂਟ ਬਾਏ ਕਰ ਸਕਦੇ ਹੋ ਤੁਸੀਂ। ਤੇ ਆ ਗਈ ਜੀ ਆਪਣੀ ਸ਼ਰਟ। ਤੇ ਹੈ ਜੀ ਆਪਣੀ ਬਾਟਮ, ਸਿਲਕ ਦੀ ਬਾਟਮ ਰਹੇਗੀ ਜੀ ਨਾਲ, ਚੈੱਕ ਕਰ ਸਕਦੇ ਹੋ ਤੁਸੀਂ। ਤੇ ਆ ਗਿਆ ਜੀ ਆਪਣਾ ਦੁਪੱਟਾ। ਦੁਪੱਟਾ ਚੈੱਕ ਕਰੋ, ਬਹੁਤ ਪਿਆਰਾ ਹੈ। ਡਿਫਰੈਂਟ ਡਿਜ਼ਾਈਨ ਹੈ, ਹਰ ਦੁਪੱਟੇ ਦਾ ਡਿਜ਼ਾਈਨ ਜਿਹੜਾ ਅਲੱਗ-ਅਲੱਗ ਹੈ, ਸਾਰੇ ਦੁਪੱਟਿਆਂ ਦੀ ਪ੍ਰਿੰਟਿੰਗ ਅਲੱਗ-ਅਲੱਗ ਹੈ। ਲਓ ਜੀ, ਇਹ ਆ ਗਿਆ ਜੀ ਆਪਣਾ ਅਗਲਾ ਦੁਪੱਟਾ, ਬਹੁਤ ਹੀ ਪਿਆਰਾ ਤੇ ਖੁੱਲਾ ਡੁੱਲਾ ਕੰਫਰਟ ਦੁਪੱਟਾ। ਦੁਪੱਟੇ ਆਪਣੇ ਖੁੱਲੇ ਡੁੱਲੇ ਰਹਿਣਗੇ। ਚਲੋ ਜੀ, ਫਟਾਫਟ ਸਕਰੀਨਸ਼ਾਟ ਲੈ ਕੇ ਉੱਪਰ ਦਿੱਤੇ WhatsApp ਤੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਤੇ ਜੋ ਤੁਹਾਨੂੰ ਪ੍ਰਾਈਸ ਸ਼ੋ ਹੋ ਰਹੇ ਨੇ ਜੀ, ਵਿਦ ਸ਼ਿਪਿੰਗ ਸ਼ੋ ਹੋ ਰਹੇ ਨੇ, ਸ਼ਿਪਿੰਗ ਐਕਸਟਰਾ ਨਹੀਂ ਹੈ ਜੀ, ਵਿਦ ਸ਼ਿਪਿੰਗ ਸ਼ੋ ਹੋ ਰਹੇ ਨੇ। ਤੇ ਹੈ ਜੀ ਅਗਲਾ ਕਲਰ, ਸਕਰੀਨਸ਼ਾਟ ਲੈ ਕੇ WhatsApp ਕਰਕੇ ਮੈਸੇਜ ਕਰ ਸਕਦੇ ਹੋ ਤੁਸੀਂ। ਕਲਰ ਆ ਗਿਆ, ਇਹ ਵੀ ਕਲਰ ਬਹੁਤ ਹੀ ਪਿਆਰਾ ਔਰੇਂਜ ਕਲਰ ਹੈ। ਇਹ ਇਹ ਲਾਈਟ ਔਰੇਂਜ ਕਲਰ ਹੈ, ਜਿਹੜਾ ਮੈਂ ਵੇਅਰ ਕੀਤਾ ਹੋਇਆ ਹੈ ਡਾਰਕ ਔਰੇਂਜ ਕਲਰ ਹੈ ਤੇ ਜਿਹੜਾ ਇਹ ਹੈ ਲਾਈਟ ਔਰੇਂਜ ਕਲਰ ਹੈ। ਤੇ ਲਓ ਜੀ, ਇਹ ਵੀ ਕਲਰ ਬਹੁਤ ਹੀ ਪਿਆਰਾ ਹੈ, ਬਹੁਤ ਹੀ ਸੋਹਣਾ ਲੱਗ ਰਿਹਾ। ਤੇ ਆ ਗਈ ਜੀ ਸ਼ਰਟ। ਸ਼ਰਟ ਦੀ ਪ੍ਰਿੰਟਿੰਗ ਚੈੱਕ ਕਰੋ, ਬੜੀ ਪਿਆਰੀ ਹੈ ਤੇ ਸਾਰੇ ਦੇ ਪ੍ਰਿੰਟਿੰਗ ਜਿਹੜੀ ਹੈ ਅਲੱਗ-ਅਲੱਗ ਰਹੇਗੀ ਜੀ ਸੂਟਾਂ ਦੀ। ਤੇ ਇਹ ਆ ਗਈ ਜੀ ਆਪਣੀ ਸ਼ਰਟ। ਸ਼ਰਟ ਬਰਬਰੀ ਦੇ ਉੱਪਰ ਹੈ, ਪ੍ਰਿੰਟ ਚੈੱਕ ਕਰੋ ਇਹਦਾ, ਬੜੀ ਪਿਆਰਾ, ਕਲਰ ਕੰਬੀਨੇਸ਼ਨ ਬਹੁਤ ਸੋਹਣਾ ਲੱਗ ਰਿਹਾ। ਲਾਈਟ ਔਰੇਂਜ ਹੈ, ਡਾਰਕ ਔਰੇਂਜ ਨਹੀਂ। ਇੱਕ ਔਰੇਂਜ ਮੈਂ ਵੇਅਰ ਕੀਤਾ ਹੋਇਆ, ਇਹ ਔਰੇਂਜ ਡਾਰਕ ਹੈ ਤੇ ਇਹ ਔਰੇਂਜ ਜਿਹੜਾ ਲਾਈਟ ਹੈ। ਤੇ ਲਓ ਜੀ, ਇਹ ਆ ਗਈ ਜੀ ਆਪਣੀ ਸ਼ਰਟ ਤੇ ਇਹ ਰਹੇਗੀ ਜੀ ਇਹਦੀ ਬਾਟਮ ਸਿਲਕ ਦੇ ਵਿੱਚ। ਬਹੁਤ ਹੀ ਪਿਆਰਾ ਕਲਰ ਹੈ, ਬਹੁਤ ਹੀ ਸੋਹਣਾ ਕਲਰ ਲੱਗ ਰਿਹਾ ਤੇ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰੀ ਲੱਗ ਰਿਹਾ, ਬਹੁਤ ਪਿਆਰਾ ਲੱਗ ਰਿਹਾ ਸੂਟ। ਤੇ ਇਹ ਆ ਗਿਆ ਜੀ ਇਹਦਾ ਦੁਪੱਟਾ। ਦੁਪੱਟਾ ਵੀ ਬਹੁਤ ਹੀ ਪਿਆਰਾ।
ਤੇ ਲਓ ਜੀ, ਚੈੱਕ ਕਰੋ ਜੀ, ਦੁਪੱਟੇ ਦੀ ਪ੍ਰਿੰਟਿੰਗ ਚੈੱਕ ਕਰੋ, ਬਹੁਤ ਹੀ ਸੋਹਣੀ ਹੈ, ਬਹੁਤ ਹੀ ਪਿਆਰੀ ਲੱਗ ਰਹੀ ਹੈ। ਤੇ ਇਹ ਜੀ ਆਪਣਾ ਦੁਪੱਟਾ, ਕਲਰ ਚੈੱਕ ਕਰੋ, ਕਲਰ ਬਹੁਤ ਹੀ ਪਿਆਰਾ ਹੈ। ਤੇ ਉੱਪਰ ਦਿੱਤੇ WhatsApp ਤੇ ਤੁਸੀਂ ਸਕਰੀਨਸ਼ਾਟ ਲੈ ਕੇ ਸੂਟ ਬਾਏ ਕਰ ਸਕਦੇ ਹੋ। ਤੇ ਜੋ ਤੁਹਾਨੂੰ ਪ੍ਰਾਈਸ ਸ਼ੋ ਹੋ ਰਹੇ ਨੇ ਜੀ, ਵਿਦ ਸ਼ਿਪਿੰਗ ਸ਼ੋ ਹੋ ਰਹੇ ਨੇ। ਚਲੋ ਜੀ, ਇਹ ਹੈ ਆਪਣਾ ਨੈਕਸਟ ਕਲਰ। ਤੇ ਫਟਾਫਟ ਸਕਰੀਨਸ਼ਾਟ ਲੈ ਕੇ, ਫਿਰ ਵੀ ਤੁਹਾਨੂੰ ਕੋਈ ਡਾਊਟ ਹੈ, ਤੁਸੀਂ ਮੇਰੇ ਕੋਲ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਉੱਪਰ ਦਿੱਤੇ WhatsApp ਤੇ ਪੁੱਛ ਸਕਦੇ ਹੋ। ਚਲੋ ਜੀ, ਨੈਕਸਟ ਕਲਰ ਵੱਲ ਜਾਂਦੇ ਹਾਂ ਆਪਾਂ। ਚਲੋ ਜੀ, ਆ ਗਿਆ ਆਪਣਾ ਨੈਕਸਟ ਕਲਰ, ਬਹੁਤ ਹੀ ਪਿਆਰਾ ਕਲਰ ਹੈ, ਬਲੂ ਕਲਰ ਹੈ ਇਹ ਤੇ ਬੇਬੀ ਪਿੰਕ ਵਿੱਚ। ਤੇ ਇਹ ਆ ਗਈ ਜੀ ਆਪਣੀ ਸ਼ਰਟ, ਬਰਬਰੀ ਦੀ ਸ਼ਰਟ ਰਹੇਗੀ ਜੀ, ਮੈਂ ਪਹਿਲਾਂ ਵੀ ਦੱਸਿਆ ਸੀ। ਤੇ ਅੱਜ ਵਾਲਾ ਫੈਬਰਿਕ ਸੇਮ ਰਹੇਗਾ ਜੀ। ਚਲੋ ਜੀ, ਇਹ ਹੈ ਸ਼ਰਟ, ਸ਼ਰਟ ਦੀ ਪ੍ਰਿੰਟਿੰਗ ਚੈੱਕ ਕਰੋ, ਬਹੁਤ ਹੀ ਪਿਆਰੀ ਹੈ, ਬਹੁਤ ਪਿਆਰਾ ਕਲਰ ਕੰਬੀਨੇਸ਼ਨ ਹੈ, ਬਹੁਤ ਸੋਹਣੀ ਲੱਗ ਰਹੀ ਹੈ। ਤੇ ਇਹ ਹੈ ਜੀ ਸ਼ਰਟ। ਤੇ ਇਹ ਆ ਗਈ ਜੀ ਆਫ ਵਾਈਟ ਨਾਲ ਬਾਟਮ, ਸਿਲਕ ਦੀ ਬਾਟਮ ਰਹੇਗੀ ਜੀ। ਬਹੁਤ ਪਿਆਰਾ ਕਲਰ ਕੰਬੀਨੇਸ਼ਨ ਹੈ, ਚੈੱਕ ਕਰੋ ਤੁਸੀਂ, ਬਹੁਤ ਹੀ ਸੋਹਣਾ ਲੱਗ ਰਿਹਾ, ਬਹੁਤ ਹੀ ਪਿਆਰਾ ਲੱਗ ਰਿਹਾ। ਤੇ ਲਓ ਜੀ, ਇਹ ਆ ਗਿਆ ਇਹਦਾ ਦੁਪੱਟਾ। ਤੇ ਦੁਪੱਟਾ ਬਹੁਤ ਹੀ ਪਿਆਰਾ ਟਾਈ ਡਾਈ ਦਾ ਦੁਪੱਟਾ। ਤੇ ਲਓ ਜੀ, ਬਹੁਤ ਹੀ ਸੋਹਣਾ ਟਾਈ ਡਾਈ ਦਾ ਦੁਪੱਟਾ, ਬਹੁਤ ਹੀ ਪਿਆਰਾ ਲੱਗ ਰਿਹਾ। ਤੇ ਲਓ ਜੀ, ਆਫ ਵਾਈਟ ਦੇ ਵਿੱਚ ਬਲੂ ਕਲਰ ਦੇ ਬਹੁਤ ਹੀ ਸੋਹਣਾ ਲੇਸ ਲਾ ਕੇ ਰੈਡੀ ਹੋਏਗਾ ਤਾਂ ਦੁਪੱਟਾ ਇਹਦੀ ਜਿਹੜੀ ਗ੍ਰੇਸ ਹੈ ਹੋਰ ਵੀ ਜ਼ਿਆਦਾ ਸੋਹਣੀ ਆਏਗੀ। ਤੇ ਆ ਗਿਆ ਜੀ ਆਪਣਾ ਇਹਦੇ ਨਾਲ ਦੁਪੱਟਾ। ਚਲੋ ਜੀ, ਫਟਾਫਟ ਸਕਰੀਨਸ਼ਾਟ ਲੈ ਕੇ WhatsApp ਕਰਕੇ ਤੁਸੀਂ ਸੂਟ ਬਾਏ ਕਰ ਸਕਦੇ ਹੋ। ਤੇ ਉੱਪਰ ਦਿੱਤੇ WhatsApp ਤੇ ਤੁਸੀਂ ਮੈਨੂੰ ਮੈਸੇਜ ਕਰਕੇ ਕੋਈ ਵੀ ਸਵਾਲ ਪੁੱਛਣਾ ਤਾਂ ਪੁੱਛ ਸਕਦੇ ਹੋ। ਤੇ ਇਹ ਸੀ ਜੀ ਸਾਡੀ ਅੱਜ ਦੀ ਕਲੈਕਸ਼ਨ, ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਏਗੀ। ਅਗਰ ਪਸੰਦ ਆਈ ਹੈ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਤੇ ਜਲਦੀ ਤੋਂ ਜਲਦੀ ਸੂਟ ਬਾਈ ਕਰਨ ਲਈ ਉੱਪਰ ਦਿੱਤੇ WhatsApp ਤੇ ਤੁਸੀਂ ਮੈਨੂੰ ਮੈਸੇਜ ਕਰਕੇ ਸੂਟ ਬਾਈ ਕਰ ਸਕਦੇ ਹੋ। ਤੇ ਅੱਜ ਦੀ ਵੀਡੀਓ ਚਲੋ ਜੀ ਇੱਥੇ ਐਂਡਿੰਗ ਕਰਦੇ ਹਾਂ, ਮਿਲਦੇ ਹਾਂ ਤੁਹਾਨੂੰ ਨਵੇਂ ਸੂਟਾਂ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।